ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, RANGILA RECORDS YouTube ਅਤੇ Facebook channel ਤੇ ਤੁਹਾਡਾ ਸਵਾਗਤ। ਸਿੱਖਿਆ ਦੇ ਖੇਤਰ ਵਿੱਚ ਬਹੁਤ ਹੀ ਵੱਡਾ ਨਾਮ ਕਮਾਉਣ ਵਾਲੀ ਯਸ਼ਮੀਤ ਕੌਰ ਸਾਡੇ ਨਾਲ ਹੈ, ਜਿਨ੍ਹਾਂ ਨੇ ਪਲੱਸ ਟੂ ਦੇ ਵਿੱਚੋਂ ਨੜਿਨਵੇਂ ਪਰਸੈਂਟ ਅੰਕ ਹਾਸਲ ਕਰਕੇ ਜ਼ਿਲ੍ਹਾ ਬਠਿੰਡਾ ਦਾ ਜਿਹੜਾ ਮਾਰਕਾ ਮਾਰਿਆ ਤੇ ਪੰਜਾਬ ਦੇ ਵਿੱਚੋਂ ਪੰਜਵਾਂ ਰੈਂਕ ਹਾਸਲ ਕੀਤਾ ਹੈ। ਅਹ ਯਸ਼ਮੀਤ, ਬਹੁਤ ਬਹੁਤ ਮੁਬਾਰਕਾਂ, ਸਵਾਗਤ ਹੈ ਸਾਡੇ ਇਸ ਚੈਨਲ ਤੇ।
ਸਤਿ ਸ਼੍ਰੀ ਅਕਾਲ। Thank you sir. ਸਰ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਮੈਨੂੰ ਬੋਲਣ ਦਾ ਮੌਕਾ ਦਿੱਤਾ।
ਜਸ਼ਮੀਤ, ਕਿਹੜਾ ਪਿੰਡ ਹੈ?
ਸਰ, ਮੇਰਾ ਪਿੰਡ ਰਾਏਖਾਨਾ, ਬਲਾਕ ਮੌੜ ਤੇ ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਦਾ ਰਾਏਖਾਨਾ, ਹਨਾ?
ਹਾਂਜੀ।
ਅਹ ਪਾਪਾ ਦਾ ਕੀ ਨਾਮ?
ਪਾਪਾ ਦਾ ਨਾਮ ਸਰਦਾਰ ਸੁਖਜੀਤ ਸਿੰਘ।
ਸਰਦਾਰ ਸੁਖਜੀਤ ਸਿੰਘ ਦੇ ਘਰ।
ਹਾਂਜੀ।
ਤੇ ਮਾਤਾ?
ਮਾਤਾ ਸਿਮਰਜੀਤ ਕੌਰ।
ਤੇ ਹੋਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਬ ਇੱਕ ਮੇਰੀ ਛੋਟੀ ਭੈਣ ਹੈ ਜੀ, ਬਾਕੀ ਮੇਰੇ ਚਾਚਾ ਜੀ, ਤਾਇਆ ਜੀ।
ਅੱਛਾ, ਤੇ ਜਦੋਂ ਰਿਜ਼ਲਟ ਆਇਆ ਤੇ ਕਿੰਨੀ ਕੁ ਹਾਰਟ ਬੀਟ ਤੇਜ਼ ਸੀਗੀ?
ਸਰ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਾਂ, ਚੈੱਕ ਕੀਤਾ, ਮੇਰੀ ਛੋਟੀ ਭੈਣ ਨੇ ਚੈੱਕ ਕੀਤਾ ਤੇ ਜਦੋਂ ਉਹਦਾ ਰਿਐਕਸ਼ਨ ਮੈਂ ਦੇਖਿਆ, ਮੈਂ ਇਹ ਪਹਿਲਾਂ ਤਾਂ ਡਰ ਗਈ ਵੀ ਆ ਹੋ ਕੀ ਗਿਆ, ਵੀ ਕੋਈ ਗਲਤ ਕੋਈ ਮਾਰਕਸ ਤਾਂ ਨਹੀਂ ਘੱਟ ਆ ਗਏ।
ਜੀ।
ਪਰ ਜਦੋਂ ਉਹਨੇ ਚੀਕ ਮਾਰੀ ਕਿ ਤੇਰੇ ਤਾਂ ਨੜਿਨਵੇਂ ਪਰਸੈਂਟ ਆ ਗਏ, ਫਿਰ ਫੋਨ ਆਉਣੇ ਸਟਾਰਟ ਹੋ ਗਏ ਨਾਲ ਦੀ ਨਾਲ।
ਨਹੀਂ, ਆਪਾਂ ਨੂੰ ਭੈਣ ਭਰਾਵਾਂ ਦਾ ਪਤਾ ਹੁੰਦਾ, ਕਈ ਵਾਰੀ ਆਪਣੇ ਭੈਣ ਭਰਾ ਨਾ ਆਪਾਂ ਨੂੰ ਜਾਣ ਕੇ ਉਹ ਕਹਿ ਦਿੰਦੇ ਹੁੰਦੇ ਆ, ਕਿਤੇ ਐਂ ਜੇ ਨਹੀਂ ਲੱਗਿਆ ਕਿ ਜਾਣ ਕੇ ਝੂਠ ਬੋਲਦੀ ਹੋਵੇ?
ਲੱਗਿਆ ਪਹਿਲਾਂ ਮੈਨੂੰ ਹੀ, ਕਿਉਂਕਿ ਪਹਿਲਾਂ ਵੀ ਮੇਰੇ ਨਾਲ ਮਸਤੀ ਬਹੁਤ ਕਰਦੀ ਆ, ਪਰ ਮੈਨੂੰ ਬਾਅਦ ਚ ਮੈਂ ਖੁਦ ਦੇਖਿਆ, ਫਿਰ ਮੈਨੂੰ ਯਕੀਨ ਹੋਇਆ।
ਫਿਰ ਯਕੀਨ ਆਇਆ।
ਹਾਂਜੀ।
ਚਲੋ, ਬਹੁਤ ਬਹੁਤ ਵਧੀਆ ਗੱਲ ਹੈ। ਤੁਸੀਂ ਜੇ ਗੱਲ ਕਰੀਏ ਸਟੱਡੀ ਦੀ, ਕਿੱਥੋਂ ਕੀਤੀ ਹੈ?
ਹਾਂਜੀ। ਸਰ, ਮੈਂ study School of Eminence Ramnagar, block Maur, district Bathinda ਤੋਂ ਕੀਤੀ।
ਜੀ। ਸਿੱਖਿਆ ਦੇ ਨਾਲ ਪਰਿਵਾਰ ਦੇ ਵਿੱਚ ਪਹਿਲਾਂ ਕੋਈ ਜੁੜੇ ਹੋਏ
ਹਾਂਜੀ, ਮੇਰੇ ਮੰਮਾ ਤੇ ਮੇਰੇ ਪਾਪਾ ਤਾਂ ਹਮੇਸ਼ਾ ਹੀ ਮੋਟੀਵੇਟ ਕਰਦੇ ਰਹਿੰਦੇ ਆ।
ਹੈ? ਮੰਮਾ ਕੀ ਕਰਦੇ ਨੇ?
ਮੰਮਾ ਮੇਰੇ ਸਰਕਾਰੀ ਟੀਚਰ ਨੇ ਲੋਕਲ ਸਕੂਲ ਦੇ ਵਿੱਚ।
ਜੀ। ਲੋਕਲ ਸਕੂਲ ਦੇ ਵਿੱਚ ਨੇ, ਟੀਚਰ ਨੇ।
ਹਾਂਜੀ।
ਜਦੋਂ ਛੋਟੇ ਹੁੰਦੇ ਸੀ ਆਪਾਂ, ਉਦੋਂ ਖੇਡਾਂ ਵੱਲ ਧਿਆਨ ਸੀ ਕਿ ਪੜ੍ਹਾਈ ਵੱਲ ਸੀ?
ਸਰ, ਦੋਨਾਂ ਵੱਲ ਹੀ, ਹੁਣ ਵੀ ਦੋਨਾਂ ਵੱਲ। ਮੈਂ ਸਟੇਟ ਚੈਂਪੀਅਨ ਰਹਿ ਚੁੱਕੀ ਹਾਂ। ਹਾਂਜੀ।
ਅੱਛਾ, ਗੇਮਾਂ ਦੇ ਵਿੱਚ ਵੀ ਮਾਰ ਕੇ ਮਾਰੇ ਹੋਏ ਆ।
ਹਾਂਜੀ ਸਰ, ਬਾਕਸਿੰਗ ਤੇ ਫੁੱਟਬਾਲ।
ਅੱਛਾ, ਤੇ ਗੱਲ ਕਰੀਏ ਕਿੰਨਾ ਟਾਈਮ ਜਿਹੜਾ ਪੜ੍ਹਾਈ ਨੂੰ ਦੇਣਾ ਜ਼ਰੂਰੀ ਮੰਨਦੇ ਹੋ?
ਸਰ, ਡੇਲੀ ਵੈਸੇ ਜੇ ਸ਼ੁਰੂ ਤੋਂ ਹਰ ਰੋਜ਼ ਛੇ ਘੰਟੇ ਵੀ ਦਈਏ ਤਾਂ ਬਹੁਤ ਹੈ, ਪਰ ਪੇਪਰਾਂ ਦੇ ਨਜ਼ਦੀਕ ਆ ਕੇ ਮੇਰੀ ਅੱਠ ਤੋਂ ਦਸ ਘੰਟੇ ਦੀ ਸਿਟਿੰਗ ਹੋ ਗਈ ਸੀ।
ਅੱਠ ਤੋਂ ਦਸ ਘੰਟੇ ਸਿਟਿੰਗ ਦੇਣੀ,
ਜੀ ਸਰ।
ਸੌਣ ਦਾ ਟਾਈਮ ਮਿਲ ਜਾਂਦਾ ਸੀ?
ਹਾਂਜੀ ਸਰ, ਮੈਂ ਰਾਤ ਨੂੰ ਪੜ੍ਹਦੀ ਸੀ, ਸੁਬਾਹ ਸੌਂਦੀ ਸੀ।
ਇਹ ਦਿਨ ਵੇਲੇ ਜਾਣੀ ਕਿ ਸੌਂਦੇ ਸੀਗੇ ਤੇ ਰਾਤ ਨੂੰ ਜਿਹੜੀ ਸਟੱਡੀ ਚੱਲ ਰਹੀ ਹੁੰਦੀ ਸੀ।
ਹਾਂਜੀ।
ਮਾਂ ਬਾਪ ਕਦੇ ਐ ਨਹੀਂ ਕਹਿੰਦੇ, ਬੇਟਾ ਰੋਟੀ ਖਾ ਲਾ, ਪੜ੍ਹ ਲਾ, ਛੱਡ ਕੋਈ ਨਹੀਂ, ਦੋ ਥੋੜਾ ਟਾਈਮ ਪੜ੍ਹ ਪੜ੍ਹ ਨਾਲੋਂ ਪਾਸੇ ਹਟ ਕੇ ਕੋਈ ਗੇਮਾਂ ਵੱਲ ਚੱਲ?
ਹਾਂਜੀ, ਕਹਿੰਦੇ ਸੀ, ਪਰ ਫਿਰ ਮੈਨੂੰ ਗਾਲਾਂ ਵੀ ਮਿਲਦੀਆਂ ਸੀ ਵੀ ਇੰਨੀ ਰਾਤ ਹੋ ਗਈ, ਤੂੰ ਅਜੇ ਸੁੱਤੀ ਨਹੀਂ, ਤੇਰੀ ਸਿਹਤ ਖਰਾਬ ਹੋ ਜੂਗੀ। ਪਰ ਫਿਰ ਆਪੇ ਮੈਂ ਗਾਲਾਂ ਗੁਲਾਂ ਲੈ ਕੇ ਫਿਰ ਵੀ ਪੜ੍ਹਨ ਬਹਿ ਹੀ ਜਾਂਦੇ ਹੁੰਦੇ ਸੀ।
ਅੱਛਾ, ਕਲਾਸ ਦੇ ਵਿੱਚ ਆਪਾਂ ਗੱਲ ਕਰੀਏ, ਸਕੂਲ ਦੇ ਵਿੱਚ ਸਾਰੇ ਟੀਚਰ ਹੁੰਦੇ ਆ, ਕੋਈ ਦਿਲ ਦੇ ਬੜਾ ਕਰੀਬ ਹੁੰਦਾ ਹੈ, ਕੋਈ ਬਹੁਤ ਹੀ ਪਿਆਰ ਕਰਦਾ ਹੁੰਦਾ, ਬਹੁਤ ਵਧੀਆ ਮੋਟੀਵੇਟ ਕਰਦਾ ਹੁੰਦਾ, ਉਹ ਟੀਚਰ ਦਾ ਨਾਮ ਲੈਣਾ ਚਾਹੋਗੇ?
ਹਾਂਜੀ। ਹਾਂਜੀ। ਵੈਸੇ ਤਾਂ ਸਰ ਮੇਰੇ ਸਾਰੇ ਟੀਚਰ ਹੀ ਬਹੁਤ ਮਿਹਨਤੀ ਸੀ, ਮੇਰਾ ਫੁੱਲ ਸਪੋਰਟ ਕਰਿਆ ਉਹਨਾਂ ਨੇ। ਅਤੇ ਵੈਸੇ ਸਾਡੇ ਪ੍ਰਿੰਸੀਪਲ ਸਰ ਅਤੇ ਇੱਕ ਸਾਡੇ ਹਿਸਟਰੀ ਦੇ ਟੀਚਰ ਜਗਜੀਤ ਸਰ, ਜਿਹੜੇ ਰੀਅਲ ਦੇ ਵਿੱਚ ਮੈਥ ਟੀਚਰ ਨੇ, ਪਰ ਸਾਡੇ ਸਕੂਲ 'ਚ ਲੈਕਚਰਾਰ ਦੀ ਘਾਟ ਹੋਣ ਕਾਰਨ ਉਹ ਸਾਨੂੰ ਸੀ ਹਿਸਟਰੀ, ਅਤੇ ਹਿਸਟਰੀ 'ਚੋਂ ਮੇਰੇ ਸੌ 'ਚੋਂ ਸੌ ਅੰਕ ਆਏ।
ਉਹਨਾਂ ਦੀ ਇਹ ਮਿਹਨਤ ਦੇ ਬਦੌਲਤ ਯਾਨੀ ਕਿ ਕਹਿ ਸਕਦੇ ਹਾਂ, ਬੇਸ਼ੱਕ ਤੁਹਾਡੇ ਉਹ ਪੋਸਟ ਵਿਹਲੀ ਸੀਗੀ, ਉਹਨਾਂ ਨੇ ਉਹ ਪੂਰਤੀ ਕਰੀ, ਹਨਾ?
ਹਾਂਜੀ ਸਰ।
ਤੇ ਦੇਖੋ ਉਹਦਾ ਰਿਜ਼ਲਟ ਜਿਹੜਾ ਆਇਆ ਸਾਹਮਣੇ ਕਿਵੇਂ ਆਇਆ, ਹਨਾ?
ਹਾਂਜੀ।
ਕਲਾਸ ਦੇ ਵਿੱਚ ਬੱਚੇ ਹੋਰ ਵੀ ਹੋਣਗੇ, ਕੰਪੀਟੀਸ਼ਨ ਚੱਲਦਾ ਸੀ ਕਿਸੇ ਨਾਲ?
ਹਾਂਜੀ। ਸਰ, ਸਾਡਾ ਤਿੰਨ ਬੱਚਿਆਂ ਦਾ ਫੁੱਲ ਕੰਪੀਟੀਸ਼ਨ ਸੀ, ਸਿਰਫ ਪੁਆਇੰਟਾਂ ਕਰਕੇ ਸਾਡੀਆਂ ਪੋਜੀਸ਼ਨਸ ਰਹਿ ਜਾਂਦੀਆਂ ਸੀ। ਇਹ ਪਹਿਲਾਂ ਤਾਂ ਇੱਕ ਪਲੱਸ ਟੂ ਦੇ ਪਲੱਸ ਵਨ ਦੇ ਵਿੱਚ ਮੇਰੀ ਸੈਕਿੰਡ ਪੋਜੀਸ਼ਨ ਰਹਿ ਗਈ ਸੀ ਕਲਾਸ ਦੇ ਵਿੱਚ ਹੀ।
ਕਲਾਸ ਚੋਂ?
ਹਾਂਜੀ।
ਓਕੇ।
ਅਤੇ ਉਦੋਂ ਮੇਰੇ ਨਾਈਨਟੀ ਸਿਕਸ ਪਰਸੈਂਟ ਆਏ ਸੀ ਪਲੱਸ ਵਨ ਦੇ ਵਿੱਚੋਂ।
ਜੀ ਜੀ।
ਅਤੇ ਇਸ ਵਾਰ ਫਿਰ ਸਾਡਾ ਜ਼ਿਆਦਾ ਗੈਪ ਹੋ ਗਿਆ ਮੈਰਿਟ ਕਰਕੇ, ਜਿਹੜੇ ਬਾਕੀ ਬੱਚੇ।
ਇਦੋਂ ਇੱਕ ਗੋਲ ਲੈ ਕੇ ਚੱਲਦੇ ਆ, ਇੱਕ ਏਮ ਹੁੰਦਾ ਆਪਣਾ, ਕੀ ਲੈ ਕੇ ਚੱਲੇ ਆ?
ਹਾਂਜੀ। ਮੇਰਾ ਏਮ I A S officer ਬਣਨਾ।
ਓਕੇ।
ਹਾਂਜੀ।
ਤੇ ਇਹ ਤੁਹਾਡੇ ਪਰਿਵਾਰ ਦੀ ਜੇ ਸਪੋਰਟ ਦੀ ਗੱਲ ਕਰੀਏ ਕਿ ਉਹਨਾਂ ਨੇ ਇਹ ਜਿਹੜਾ ਟਾਰਗੇਟ ਦਿੱਤਾ ਹੋਇਆ ਕਿ ਖੁਦ ਆਪਾਂ?
ਨਹੀਂ, ਮੇਰੇ ਪੇਰੈਂਟਸ ਨੇ ਮੈਨੂੰ ਫੁੱਲ ਸਪੋਰਟ ਕਰਿਆ ਕਿ ਤੂੰ ਜਿਹੜਾ ਤੇਰਾ ਏਮ ਹੈ, ਤੂੰ ਉਹ ਆਪ ਆਪ ਤੂੰ ਦੇਖ ਵੀ ਤੂੰ ਕਿਹੜੇ ਪਾਸੇ ਜਾਣਾ। ਤਾਂ ਮੇਰਾ ਏਮ ਹੈ ਕਿ ਮੈਂ ਆਈ ਏ ਐਸ ਆਫਿਸਰ ਬਣਨਾ। ਪੇਰੈਂਟਸ ਫੁੱਲ ਸਪੋਰਟ ਕਰਦੇ ਆ, ਪਰ ਕਦੇ ਪ੍ਰੈਸ਼ਰ ਨਹੀਂ ਮੈਨੂੰ ਪਾਇਆ।
ਇਹ ਪਾਪਾ ਦੀ ਗੱਲ ਕਰੀਏ, ਪਾਪਾ ਕੀ ਕੰਮ ਕਰਦੇ
ਹਾਂਜੀ। ਪਾਪਾ ਮੇਰੇ ਵੈਨ ਡਰਾਈਵਰ ਹੈ ਸਰ।
ਆ? ਸਕੂਲ ਦੇ ਵਿੱਚ?
ਹਾਂਜੀ।
ਸਕੂਲ ਵੈਨ ਚਲਾਉਂਦੇ ਨੇ।
ਹਾਂਜੀ।
ਮਿਹਨਤ ਕਰਦੇ ਨੇ ਉਹ ਬੱਚਿਆਂ ਨੂੰ ਘਰ ਤੋਂ ਸਕੂਲ ਤੱਕ ਲੈ ਕੇ ਆਉਣਾ।
ਹਾਂਜੀ।
ਵੇਖੋ, ਡੇਲੀ ਬੱਚਿਆਂ ਨੂੰ ਲੈ ਕੇ ਜਾਣਾ, ਛੱਡ ਕੇ ਆਉਣਾ, ਤੇ ਬਹੁਤ ਸਾਰੇ ਬੱਚਿਆਂ ਨੂੰ ਉਹ ਉਹਨਾਂ ਦੇ ਜਿਹੜੇ ਮੰਜ਼ਿਲ ਵੱਲ ਲੈ ਕੇ ਜਾ ਰਹੇ ਨੇ, ਤੇ ਉਹਨਾਂ ਨੇ ਆਪਣੇ ਬੱਚਿਆਂ ਨੂੰ ਇੱਕ ਮੰਜ਼ਿਲ ਦਿੱਤੀ ਹੋਈ ਹੈ ਨਾ, ਜਿਹਨੂੰ ਸਰ ਕਰਨਾ ਤੁਹਾਡੀ ਜ਼ਿੰਮੇਵਾਰੀ ਬਣੀ ਹੋਈ ਹੈ।
ਹਾਂਜੀ। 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 ਜੀ ਸਰ।
ਤੇ ਛੋਟੀ ਸਿਸਟਰ ਨੂੰ ਵੀ ਕਦੇ ਸਟੱਡੀ ਦਿੰਦੇ ਹੋ, ਟਾਈਮ ਦਿੰਦੇ ਹੋ ਉਹਨੂੰ?
ਛੋਟੀ ਸਿਸਟਰ ਵੀ ਹੁਣ ਦੇਖ ਕੇ ਸਿੱਖਦੀ ਹੈ, ਖੁਦ ਪੜ੍ਹਨ ਬੈਠਦੀ ਹੈ, ਮੈਨੂੰ ਲੋੜ ਨਹੀਂ ਪੈਂਦੀ ਉਹਨੂੰ ਕਹਿਣ ਦੀ।
ਉਹਦੇ ਵਿੱਚ ਕੰਪੀਟੀਸ਼ਨ ਦੀ ਭਾਵਨਾ ਆ ਗਈ ਹੈ?
ਹਾਂਜੀ, ਜ਼ਰੂਰ।
ਆ ਆ ਜਿਹੜਾ ਹੁਣ ਰਿਜ਼ਲਟ ਆਇਆ, ਇਹਨੂੰ ਦੇਖ ਕੇ ਹੋਇਆ ਕਿ ਪਹਿਲਾਂ ਵੀ ਸੀਗੀ?
ਨਹੀਂ, ਜਦੋਂ ਮੇਰੇ ਪ੍ਰੀ ਬੋਰਡ ਦੇ ਐਗਜ਼ਾਮ ਸੀਗੇ, ਪ੍ਰੀ ਬੋਰਡ 'ਚ ਮੇਰੇ ਨਾਈਨਟੀ ਏਟ ਪਰਸੈਂਟ ਆਏ ਸੀ।
ਅੱਛਾ ਜੀ।
ਉਦੋਂ ਤੋਂ ਇਹਨੂੰ ਲੱਗਿਆ ਵੀ ਮੈਂ ਵੀ ਕਰ ਸਕਦੀ ਹਾਂ।
ਉਹ ਵੈਸੇ ਪੜ੍ਹਾਈ ਪੜ੍ਹਾਈ ਚ ਕਿਸ
ਪੜ੍ਹਾਈ 'ਚ ਬਹੁਤ ਵਧੀਆ, ਮੇਰੇ ਨਾਲੋਂ ਜ਼ਿਆਦਾ ਉਹਦਾ ਆਈ ਕਿਊ ਹੈ।
ਸ਼ਰਾਰਤਾਂ ਵੱਧ, ਸ਼ਰਾਰਤਾਂ ਵਾਧੂ ਕਰਦੀ ਹੈ।
ਸ਼ਰਾਰਤਾਂ ਬਹੁਤ ਕਰਦੀ ਹੈ। ਹਾਂਜੀ।
ਤੇ ਹੋਰ ਪਰਿਵਾਰ ਦੇ ਮੈਂਬਰ ਕੋਈ ਜਿਹੜੇ ਤੁਹਾਨੂੰ ਮੋਟੀਵੇਟ ਕਰਦੇ ਹੋ?
ਸਰ, ਇੱਕ ਮੇਰੇ ਰਿਲੇਟਿਵਸ ਆ, ਮੇਰੇ ਭੂਆ ਜੀ, ਫੁੱਫੜ ਜੀ, ਸਰਦਾਰ ਸਿੰਘ ਜੀ ਵਿਰਕ ਅਤੇ ਗੁਰਦੀਪ ਕੌਰ ਵਿਰਕ ਅਤੇ ਮੇਰੇ ਚਾਚਾ ਜੀ, ਉਹਨਾਂ ਦੇ ਗੂਗਲ ਦੇ ਵਿੱਚ ਨੇ ਅਤੇ ਉਹ ਮੈਨੂੰ ਫੁੱਲ ਸਪੋਰਟ ਕਰਦੇ।
ਜੀ। ਜੀ। ਅਹ ਪਿੰਡਾਂ ਦੇ ਵਿੱਚ ਰਹਿ ਕੇ ਬਹੁਤ ਵਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਹਾਂਜੀ।
ਅਹ ਅਕਸਰ ਅਸੀਂ ਮੰਡੀਆਂ ਦੇ ਵਿੱਚ ਰਹਿੰਦੇ ਹਾਂ, ਇੱਥੋਂ ਦੇ ਜਿਹੜੇ ਬੱਚੇ ਆ ਉਹ ਸਟੱਡੀ ਲਈ ਬਠਿੰਡਾ ਸ਼ਿਫਟ ਹੋਣਾ ਪੈਂਦਾ ਹੈ ਜਾਂ ਟਿਊਸ਼ਨਾਂ ਲਈ ਉੱਥੇ ਜਾਣਾ ਪੈਂਦਾ ਹੈ। ਕਦੇ ਇਹ ਨਹੀਂ ਸੋਚਿਆ ਕਿ ਮੈਂ ਪਿੰਡ 'ਚ ਰਹਿ ਕੇ ਇਹ ਕਿਵੇਂ ਸਟੱਡੀ ਨੂੰ ਆਪਦੀ ਨੂੰ ਪੂਰੀ ਕਰਾਂਗੀ, ਜਾਂ ਮੈਨੂੰ ਕੋਈ ਟਿਊਟਰ ਨਹੀਂ ਵਧੀਆ ਮਿਲਿਆ, ਜਾਂ ਮੈਨੂੰ ਕੁਝ ਇਦਾਂ ਦੀ, ਹੈ ਨਾ?
ਸਰ, ਸਾਡੇ ਵੈਸੇ ਟੀਚਰਸ ਹੀ ਇੰਨੇ ਸਪੋਰਟਿਵ ਸੀ ਕਿ ਮੈਨੂੰ ਕਦੇ ਜ਼ਰੂਰਤ ਹੀ ਨਹੀਂ ਪਈ ਕਿ ਮੈਂ ਟਿਊਸ਼ਨ ਵੱਲ ਇੱਕ ਵਾਰ ਵੀ ਦੇਖਾਂ, ਤਾਂ ਇਸ ਲਈ ਮੈਨੂੰ ਤਾਂ ਸੈਲਫ ਸਟੱਡੀ 'ਤੇ ਹੀ ਆਪਣਾ ਪੂਰਾ ਵਿਸ਼ਵਾਸ ਸੀ, ਖੁਦ ਪੜ੍ਹ ਸਕਦੀ ਹਾਂ।
ਹੂੰ ਜੀ। ਤੇ ਅਹ, ਹੋਰ ਕੁੜੀਆਂ ਜਿਹੜੀਆਂ ਜਿਨ੍ਹਾਂ ਨੂੰ ਮੰਨ ਲਓ ਆਪਾਂ ਕਹਿ ਦਈਏ ਪਰਿਵਾਰ ਦਾ ਸਹਿਯੋਗ ਨਹੀਂ ਮਿਲਦਾ, ਜੇ ਆਪਾਂ ਕਹਿ ਦਈਏ ਉਹਨਾਂ ਨੂੰ ਮੌਕਾ ਹੀ ਨਹੀਂ ਮਿਲਦਾ, ਪਲੇਟਫਾਰਮ ਹੀ ਨਹੀਂ ਮਿਲ ਰਿਹਾ, ਆਪਾਂ ਕਹਿ ਦਈਏ ਜੇ ਗੱਲ ਕਰੀਏ ਪਿੰਡਾਂ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਲੜਕੀਆਂ ਆ, ਉਹਨਾਂ ਦੇ ਪਰਿਵਾਰਕ ਮੈਂਬਰ ਨਹੀਂ ਸਹਿਯੋਗ ਦੇ ਰਹੇ ਜਾਂ ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲ ਰਿਹਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਵੀ ਰਹਿ ਕੇ ਆਪਾਂ ਆਪਣੀ ਮੰਜ਼ਿਲ ਵੱਲ ਵਧ ਸਕਦੇ ਹਾਂ?
ਮੈਂ ਪੇਰੈਂਟਸ ਨੂੰ ਇੱਕ ਹੀ ਬਸ ਮੇਰੀ ਮੇਰੀ ਬੇਨਤੀ ਸਮਝੋ ਕਿ ਕੁੜੀਆਂ ਮੁੰਡਿਆਂ ਨਾਲੋਂ ਵੱਧ ਕੇ ਕਰ ਰਹੀਆਂ, ਅਤੇ ਮੇਰੀ ਇੱਕ ਹੀ ਬੇਨਤੀ ਹੈ ਕਿ ਕੁੜੀਆਂ ਨੂੰ ਉੱਡਣ ਦਿਓ, ਜਿੰਨੀ ਉਡਾਰੀ ਭਰਦੀ ਹੈ ਭਰਨ ਦਿਓ।
ਜੀ। ਬਿਲਕੁਲ, ਉਹਨਾਂ ਨੂੰ ਅ, ਦਬਾ ਕੇ ਨਾ ਰੱਖੋ, ਉਹਨਾਂ ਨੂੰ ਬੰਦਸ਼ਾਂ 'ਚ ਨਾ ਰੱਖੋ ਤੇ ਉਹਨਾਂ ਦੇ ਜਿਹੜੇ ਪਰ ਹੈ ਉਹ ਹਮੇਸ਼ਾ ਅਸਮਾਨ ਵੱਲ ਨੂੰ ਜਾਣ ਦੀ ਜ਼ਰੂਰਤ ਹੈ, ਉਹਨਾਂ ਨੂੰ ਖੁੱਲੇ ਅਸਮਾਨ ਦੇ ਵਿੱਚ ਉੱਡਣ ਦਿਓ।
ਹਾਂਜੀ। ਹਾਂਜੀ। ਹਾਂਜੀ।
ਤੇ ਇਹ ਜਾਂਦੇ ਜਾਂਦੇ ਇੱਕ ਗੱਲ ਹੋਰ ਕਹਾਂਗੇ ਕਿ ਪੰਜਾਬ ਦੇ ਵਿੱਚ ਬੇਸ਼ੱਕ ਬਹੁਤ ਤਰੱਕੀ ਹੋ ਗਈ ਹੈ, ਪਰ ਪੰਜ ਦਰਿਆਵਾਂ ਦੀ ਧਰਤੀ ਤੇ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਹੈ, ਉਹਦੇ ਬਾਰੇ ਕੋਈ ਸਾਡੀਆਂ ਜਿਹੜੀਆਂ ਬੱਚੀਆਂ ਨੇ ਜਾਂ ਸਾਡੇ ਬੱਚੇ ਨੇ, ਸਾਡੇ ਭਰਾ ਨੇ, ਭੈਣਾਂ ਨੇ, ਉਹਨਾਂ ਨੂੰ ਇੱਕ ਮੈਸੇਜ ਤੁਹਾਡੇ ਜ਼ਰੀਏ ਅਸੀਂ ਅਹ, ਦੇਣਾ ਚਾਹਾਂਗੇ ਕਿ ਉਹਨਾਂ ਨੂੰ ਮੋਟੀਵੇਟ ਕਰੋ ਤੁਸੀਂ ਉਹਨਾਂ ਨੂੰ ਕੁਝ।
ਸਰ, ਅਸੀਂ ਮੇਰੇ ਪਾਪਾ ਅਤੇ ਮੈਂ ਹਮੇਸ਼ਾ ਭਗਤ ਸਿੰਘ ਦੀ ਸੋਚ 'ਤੇ ਚੱਲਦੇ ਹਾਂ, ਸਰਦਾਰ ਭਗਤ ਸਿੰਘ, ਅਤੇ ਉਹਨਾਂ ਨੂੰ ਪਹਿਲਾਂ ਤਾਂ ਸਿਰਫ ਬੰਦੂਕਾਂ ਵਾਲਾ ਭਗਤ ਸਿੰਘ ਦਿਖਾਇਆ ਗਿਆ ਸੀ, ਜਦ ਕਿ ਅਸਲ 'ਚ ਉਹ ਕਿਤਾਬਾਂ ਵਾਲੇ ਭਗਤ ਸਿੰਘ ਨੇ।
ਜੀ।
ਅਤੇ ਮੇਰੇ ਨਸ਼ਿਆਂ ਤੋਂ ਦੂਰ ਸਭ ਤੋਂ ਤਰੀਕਾ ਵਧੀਆ ਕਿ ਆਪਦੀ ਮਾਨਸਿਕਤਾ ਨੂੰ ਕਿਤਾਬਾਂ ਵਾਲੇ ਪਾਸੇ ਲੈ ਕੇ ਜਾਓ ਅਤੇ ਕਿਤਾਬਾਂ ਨਾਲ ਜੁੜੋ। ਅਤੇ ਇਹ ਬਹੁਤ ਮਾੜੀ ਲੱਤ ਹੈ ਅਤੇ ਇਹਦੇ ਨਾਲ ਆਪਣਾ ਪੰਜਾਬ ਨੂੰ ਨੁਕਸਾਨ ਹੋ ਰਿਹਾ, ਪਰ ਹੁਣ ਤਰੱਕੀ ਕਰ ਰਿਹਾ ਪੰਜਾਬ, ਕੁਛ ਕੁ ਬੱਚੇ ਬਹੁਤ ਨੇ ਜਿਹੜੇ ਵਿਦੇਸ਼ਾਂ ਜਾ ਕੇ ਵੀ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦੇ।
ਸੋ ਬਹੁਤ ਬਹੁਤ ਵਧੀਆ ਗੱਲ ਤੁਸੀਂ ਸਾਡੇ ਸਰੋਤਿਆਂ ਨੂੰ ਕਹੀ। ਸੋ ਇਹ ਧੀਆਂ ਦਾ ਜਿਹੜਾ ਸਤਿਕਾਰ ਕਰਨਾ ਬਣਦਾ ਹੈ, ਇਹਨਾਂ ਦਾ ਮਾਣ ਵਧਾਉਣਾ ਚਾਹੀਦਾ ਹੈ, ਇਹਨਾਂ ਨੂੰ ਉੱਪਰ ਉੱਠਣ ਦੀ ਜਿਹੜੀ ਪਲੇਟਫਾਰਮ ਦੇਣਾ ਚਾਹੀਦਾ ਹੈ। ਸੋ ਬਹੁਤ ਵਧੀਆ ਲੱਗਿਆ ਕਿ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਇਸ ਬੱਚੀ ਨੇ ਪੂਰੇ ਪੰਜਾਬ ਦੇ ਵਿੱਚ ਆਪਣਾ ਨਾਮ ਬਣਾਇਆ ਔਰ ਨਾਮ ਵੀ ਬਣਾਇਆ ਸਿੱਖਿਆ ਦੇ ਖੇਤਰ ਦੇ ਵਿੱਚ, ਔਰ ਇੱਕ ਵੱਡਾ ਏਮ ਲੈ ਕੇ ਚੱਲੀ ਹੈ। ਅਸੀਂ ਇਹੀ ਆਸ਼ੀਰਵਾਦ ਦੇਵਾਂਗੇ, ਇਹੀ ਦੁਆ ਕਰਾਂਗੇ ਕਿ ਜੋ ਏਮ ਲੈ ਕੇ ਚੱਲੇ ਨੇ ਉਹਦੇ ਵਿੱਚ ਇਹ ਆਪਣੀ ਸਫਲਤਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਵੀਰਪਾਲ ਕੌਰ, ਪ੍ਰੋਫੈਸ਼ਨਲ ਬਿਊਟੀ ਸਲੂਨ ਤੋਂ। ਸਾਡੀ ਬੱਚੀ ਜੋ ਕਿ ਜਸ਼ ਅੱਜ ਨੜਿੰਨਵੇਂ ਪਰਸੈਂਟ ਨੰਬਰ ਲੈ ਕੇ, ਸਾਨੂੰ ਬਹੁਤ ਖੁਸ਼ੀ ਵਾਲੀ ਗੱਲ ਹੈ, ਮਾਣ ਵਾਲੀ ਗੱਲ ਹੈ ਸਾਡੇ ਲਈ। ਇੱਕ ਪਿੰਡ ਚੋਂ ਉੱਠ ਕੇ ਜਿਹੜਾ ਸਾਡੀ ਬੱਚੀ ਨੇ ਅੱਜ ਸਾਡਾ ਨਾਮ ਰੋਸ਼ਨ ਕੀਤਾ ਗਾ। ਅਸੀਂ ਛੋਟੇ ਛੋਟੇ ਹੁੰਦਿਆਂ ਤੋਂ ਹੀ ਇਹਨਾਂ ਬੱਚਿਆਂ ਨੂੰ ਜਾਣਦੇ ਹਾਂ, ਜੋ ਕਿ ਬਹੁਤ ਵਧੀਆ, ਮਤਲਬ ਹਰ ਇੱਕ ਕਲਾਸ 'ਚੋਂ ਇਹ ਫਸਟ ਪੋਜੀਸ਼ਨ ਲੈਂਦੇ ਰਹੇ ਆ, ਤੇ ਅੱਜ ਇਹਨਾਂ ਨੇ ਆਪਣੇ ਬਠਿੰਡੇ ਜ਼ਿਲ੍ਹੇ ਦਾ ਨਾਮ ਵੀ ਰੋਸ਼ਨ ਕੀਤਾ ਨਾਲ ਨਾਲ, ਤੇ ਇਹ ਸਾਡੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਇਸ ਲਈ ਅਸੀਂ ਜਸ਼ ਨੂੰ, ਪੇਰੈਂਟਸ ਨੂੰ ਤੇ ਸਾਰੇ ਪਿੰਡ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈ ਜੀ। ਪ੍ਰੋਫੈਸ਼ਨਲ ਬਿਊਟੀ ਸਲੂਨ ਦੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਵਧਾਈ।
ਹਾਂਜੀ, ਮੇਰਾ ਨਾਮ ਸਿਮਰਜੀਤ ਕੌਰ ਹੈ ਜੀ, ਪਿੰਡ ਰਾਏਖਾਨਾ, ਬਲਾਕ ਮੌੜ, ਜ਼ਿਲ੍ਹਾ ਬਠਿੰਡਾ ਜੀ। ਅੱਜ ਮੈਨੂੰ ਦੱਸਦੇ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ ਵੀ ਆਪਣੇ ਬਠਿੰਡੇ ਜ਼ਿਲ੍ਹੇ ਦੇ ਵਿੱਚੋਂ ਮੇਰੀ ਬੇਟੀ ਨੇ ਪਹਿਲਾ ਸਥਾਨ ਹਾਸਲ ਕੀਤਾ ਹੈ। ਪੰਜਾਬ ਦੇ ਵਿੱਚੋਂ ਇਹਨਾਂ ਦਾ ਪੰਜਵਾਂ ਰੈਂਕ ਹੈ ਜੀ। ਤੇ ਸਭ ਤੋਂ ਵੱਧ ਮੈਂ ਆਪਣਾ ਮੇਰੀ ਸਿਸਟਰ ਹੈਗੀ Veerpal Kaur, professional beauty salon Bhucho Mandi, ਇਹਨਾਂ ਦਾ ਮੈਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਜੀ, ਜਿਨ੍ਹਾਂ ਨੇ ਸਾਨੂੰ ਅੱਜ ਵੀ ਮੇਰੀ ਬੇਟੀ ਨੂੰ ਆਪਣੀ ਬੇਟੀ ਸਮਝ ਕੇ ਸਲੂਨ ਤੇ ਬੁਲਾ ਕੇ ਇਹਨਾਂ ਨੂੰ ਇੰਨਾ ਜ਼ਿਆਦਾ ਮਾਣ ਸਤਿਕਾਰ ਬਖਸ਼ਿਆ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇੱਕ ਮੈਂ ਮਤਲਬ ਆਪਦੇ ਜ਼ਰੀਏ ਮਾਪਿਆਂ ਨੂੰ ਇਹ ਮੈਸੇਜ ਦੇਣਾ ਚਾਹਾਂਗੀ ਵੀ ਮਤਲਬ ਕਦੇ ਵੀ ਆਪਣੀਆਂ ਬੇਟੀਆਂ ਨੂੰ ਛੋਟੀਆਂ ਨਾ ਸਮਝੋ ਜਾਂ ਇਹ ਨਾ ਸਮਝੋ ਵੀ ਇਹ ਮੁੰਡੇ ਘੱਟ ਹੈ। ਵੀ ਮੈਂ ਕਦੇ ਵੀ ਨਹੀਂ ਇਹ ਚੀਜ਼ ਸਮਝੀ ਵੀ ਮੇਰੇ ਬੇਟਾ ਹੈ ਨਹੀਂਗਾ। ਮੇਰੇ ਦੋ ਬੇਟੀਆਂ, ਦੋਨਾਂ ਨੂੰ ਮੈਂ ਆਪਣੇ ਵੀ ਮਤਲਬ ਪੁੱਤਰਾਂ ਨਾਲੋਂ ਜ਼ਿਆਦਾ ਵੱਧ ਕੇ ਇਹਨਾਂ ਦੀ ਪਰਵਰਿਸ਼ ਕੀਤੀ ਹੈਗੀ। ਸਟੱਡੀ ਦੇ ਵਿੱਚ ਮੰਮੀ ਡੈਡੀ ਨੇ ਇਹਨਾਂ ਨੂੰ ਕਦੇ ਵੀ ਪਿੱਛੇ ਨਹੀਂ ਹਟਣ ਦਿੱਤਾ ਜੀ। ਵੀ ਜਿਹੜੀ ਚੀਜ਼ ਬੱਚੇ ਮੰਗਦੇ ਆ, ਉਹ ਅਸੀਂ ਇਹਨਾਂ ਨੂੰ ਲਿਆ ਕੇ ਦਿੰਦੇ ਆ। ਹਰ ਵਕਤ ਅਸੀਂ ਇਹਨਾਂ ਦੇ ਨਾਲ ਖੜੇ ਆ ਜੀ। ਜਿੱਥੋਂ ਤੱਕ ਸਾਡੇ ਬੱਚੇ ਪਹੁੰਚਣਗੇ, ਅਸੀਂ ਇਹਨਾਂ ਦਾ ਪੂਰਾ ਨਾਲ ਸਹਿਯੋਗ ਦੇਵਾਂਗੇ। ਤਾਂ ਮੈਂ ਇਹ ਆਪਣੇ ਜ਼ਰੀਏ ਇਹ ਕਹਿਣਾ ਚਾਹਾਂਗੀ ਮਾਪਿਆਂ ਨੂੰ ਵੀ ਤੁਸੀਂ ਆਪਣੀਆਂ ਬੇਟੀਆਂ ਨੂੰ ਵੱਧ ਤੋਂ ਵੱਧ ਅੱਗੇ ਲੈ ਕੇ ਆਓ, ਜਿੱਥੋਂ ਤੱਕ ਤੁਹਾਡੇ ਬੱਚੇ ਪਹੁੰਚ ਸਕਦੇ ਆ, ਉਹਨਾਂ ਦੇ ਨਾਲ ਸਹਾਰਾ ਬਣ ਕੇ ਜ਼ਰੂਰ ਖੜੋ।
ਮੇਰਾ ਨਾਮ ਜੀ ਸੁਰਜੀਤ ਸਿੰਘ ਹੈ, ਪਿੰਡ ਰਾਏਖਾਨਾ, ਬਲਾਕ ਮੌੜ ਤੇ ਜ਼ਿਲ੍ਹਾ ਬਠਿੰਡਾ। ਮੈਂ ਪੇਸ਼ੇ ਤੌਰ ਤੇ ਸਕੂਲ ਵੈਨ ਹੈ ਡਰਾਈਵਰੀ ਕਰ ਰਿਹਾ ਤੇ ਮੇਰੀ ਬੇਟੀ ਨੇ ਡਿਸਟ੍ਰਿਕਟ 'ਚੋਂ ਟੌਪ ਕੀਤਾ ਹੈ ਤੇ ਪੰਜਾਬ ਦੇ ਵਿੱਚੋਂ ਫਿਫਥ ਰੈਂਕ ਲਿਆ ਹੈ ਤੇ ਮੇਰੇ ਲਈ ਮਾਣ ਵਾਲੀ ਗੱਲ ਹੈ। ਤੇ ਮੇਰੀ ਬੇਟੀ ਦਾ ਜਿਹੜਾ ਆਈ ਏ ਐਸ ਬਣਨ ਦਾ ਸੁਪਨਾ ਹੈ, ਉਹ ਸਾਨੂੰ ਪਤਾ ਜੀ ਪਰਮਾਤਮਾ ਪੂਰਾ ਕਰੂਗਾ, ਕਿਉਂਕਿ ਮੇਰੀ ਬੇਟੀ ਹੈ ਜਿਹੜੀ ਬਹੁਤ ਲਗਨ ਨਾਲ ਇਸ ਮਤਲਬ ਆਪਣੇ ਏਮ ਵੱਲ ਵਧ ਰਹੀ ਹੈ।
ਹੋਰ ਮਾਪਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੋ ਬੱਚਿਆਂ ਨੂੰ, ਲੜਕੀਆਂ ਨੂੰ ਜਾਣੀ ਕਿ ਪੜ੍ਹਾਈ ਨਾਲੋਂ ਹਟਾ ਕੇ ਜਾਂ ਉਹਨਾਂ ਦੇ ਵਿਆਹ ਬਾਰੇ ਜਾਂ ਹੋਰ ਭਵਿੱਖ ਬਾਰੇ ਸੋਚਦੇ ਆ?
ਦੇਖੋ, ਇੱਕ ਤਾਂ ਜੀ ਮੇਰੇ ਦੋ ਬੇਟੀਆਂ ਹੀ ਆ ਤੇ ਮੈਂ ਇਸ ਗ- ਗੱਲ ਵੱਲ ਤਾਂ ਕਦੇ ਧਿਆਨ ਨਹੀਂ ਦਿੱਤਾ ਜੀ। ਜਿਹੜੇ ਲੋਕ ਅਜੇ ਵੀ ਇਸ ਗੱਲ ਨੂੰ ਸਮਝਦੇ ਆ ਜੀ ਮੁੰਡਿਆਂ ਨੂੰ ਪਹਿਲ ਦੇ ਰਹੇ ਆ, ਇਸ ਤੋਂ ਸਮਾਜ ਨੂੰ ਨਿਕਲ ਕੇ ਅੱਗੇ ਆਉਣਾ ਹੀ ਪਊਗਾ, ਕਿਉਂਕਿ ਬੇਟੀਆਂ ਅੱਜ ਤੁਹਾਡਾ ਨਾਮ ਰੋਸ਼ਨ ਕਰ ਸਕਦੀਆਂ। ਤੇ ਬਾਕੀ ਮੈਂ ਮਾਪਿਆਂ ਨੂੰ ਇਹੀ ਬੇਨਤੀ ਕਰਦਾ ਜੀ, ਭਾਵੇਂ ਤੁਹਾਡੇ ਮੁੰਡਾ ਹੈ, ਭਾਵੇਂ ਤੁਹਾਡੇ ਘਰੇ ਲੜਕੀ ਹੈ, ਉਹਦੇ ਨਾਲ ਆਪਣੇ ਘਰ ਦੀਆਂ ਗੱਲਾਂ ਜ਼ਰੂਰ ਸਾਂਝੀਆਂ ਕਰਿਆ ਕਰੋ, ਆਪਣੀ ਕਬੀਲਦਾਰੀ ਬਾਰੇ, ਆਪਣੇ ਸਾਰੇ ਕੰਮ ਬਾਰੇ। ਅਤੇ ਤੁਹਾਡੇ ਬੱਚੇ ਨੂੰ ਤੁਹਾਡੇ ਕੰਮ ਬਾਰੇ, ਜੇ ਮਾਂ ਪਿਓ ਬਾਰੇ ਸਾਰਾ ਕੁਛ ਪਤਾ ਹੈ, ਤਾਂ ਤੁਹਾਡਾ ਬੱਚਾ ਤੁਹਾਡੇ ਸੁਪਨੇ ਪੂਰੇ ਜ਼ਰੂਰ ਕਰੂਗਾ।
ਮੇਰਾ ਨਾਮ ਅੰਸ਼ਮੀਤ ਕੌਰ ਹੈ ਜੀ ਅਤੇ ਯਸ਼ਮੀਤ ਮੇਰੀ ਸਿਸਟਰ ਹੈ ਅਤੇ ਇਹਨੇ ਬਠਿੰਡਾ ਦੇ ਵਿੱਚੋਂ ਫਸਟ ਰੈਂਕ ਹਾਸਿਲ ਕੀਤਾ ਅਤੇ ਪੰਜਾਬ ਦੇ ਵਿੱਚੋਂ ਫਿਫਥ ਰੈਂਕ। ਤਾਂ ਮੈਨੂੰ ਕਹਿੰਦੇ ਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਅੱਜ ਤੱਕ ਤਾਂ ਮੈਨੂੰ ਕਿਹਾ ਨਹੀਂ ਕਦੇ, ਕਿ ਅੱਜ ਮੈਨੂੰ ਬਹੁਤ ਮਾਣ ਹੋ ਰਿਹਾ ਕਿ ਤੂੰ ਮੇਰੀ ਸਿਸਟਰ ਹੈ ਅਤੇ ਅੱਜ ਤਾਂ ਇਹ ਮੇਰੇ ਲਈ ਇੰਸਪੀਰੇਸ਼ਨ, ਮੋਟੀਵੇਸ਼ਨ ਦੋਨਾਂ ਦਾ ਕੰਮ ਕਰੇਗੀ ਅਤੇ ਮੈਂ ਵੀ ਚਾਹੁੰਦੀ ਹਾਂ ਕਿ ਮੈਂ ਵੀ ਟਵੈਲਥ ਦੇ ਵਿੱਚੋਂ ਇਹਦੇ ਵਾਂਗ ਮੈਰਿਟ 'ਚ ਆਵਾਂ ਅਤੇ ਆਪਣੇ ਮਾਂ ਬਾਪ ਦਾ ਨਾਮ ਰੌਸ਼ਨ ਕਰਾਂ। ਧੰਨਵਾਦ ਜੀ।